ਦੇਖੋ ਪੰਜਾਬ ਦੇ ਹਾਲਾਤ ਕੀ ਬਣ ਚੁੱਕੇ ਨੇ। ਤੁਸੀਂ ਇੱਕ ਆਹ ਵੀਡੀਓ ਵਾਇਰਲ ਹੁੰਦੀ ਦੇਖੀ ਹੋਏਗੀ ਸੋਸ਼ਲ ਮੀਡੀਆ ਦੇ ਉੱਤੇ, ਜਿਸ ਵਿੱਚ ਕਿ ਇੱਕ ਔਰਤ ਸ਼ਰੇਆਮ ਸੜਕ ਤੇ ਖੜ੍ਹ ਕੇ ਆਪਣੇ ਪੱਟਾਂ ਉੱਤੇ ਮੁੰਡੇ ਤੋਂ ਚਿੱਟੇ ਦੇ ਟੀਕੇ ਲਵਾ ਰਹੀ ਹੈ ਤੇ ਕੋਲ ਹੀ ਕੁਝ ਲੋਕ ਮੌਜੂਦ ਸਨ ਜਿਨ੍ਹਾਂ ਨੇ ਇਸ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਇਸ ਕੁੜੀ ਨੂੰ ਜਦੋਂ ਰੋਕਿਆ ਤੇ ਜਦੋਂ ਉਹਨਾਂ ਨੇ ਬੋਲਿਆ ਤਾਂ ਤੁਸੀਂ ਦੇਖੋ ਉਹਨਾਂ ਨੇ ਇੱਕ ਮੁੰਡੇ ਦੇ ਥੱਪੜ ਵੀ ਲਗਾਏ। ਪਰ ਤੁਸੀਂ ਇਹ ਦੇਖੋ ਕਿ ਕੁੜੀ ਦੀ ਹਿੰਮਤ ਕਿੰਨੀ ਹੈ। ਕੁੜੀ ਸ਼ਰੇਆਮ ਕਹਿ ਰਹੀ ਹੈ, ਜਾਂ ਤੂੰ ਜਿਹੜੀ ਪੁਲਿਸ ਬੁਲਾਉਣੀ ਹੈ ਬੁਲਾ ਲਾ, ਸਾਨੂੰ ਕਿਸੇ ਦਾ ਡਰ ਨਹੀਂ ਹੈ, ਜਾਂ ਕੋਈ ਗੱਲ ਨਹੀਂ, ਟੀਕੇ ਬੜੀ ਦੇਰ ਤੋਂ ਲਾਉਂਦੇ ਆ, ਲਾਉਂਦੇ ਤਾਂ ਆਪਣੇ ਪੈਸਿਆਂ ਤੋਂ ਲਾਉਂਦੇ ਆ। ਤੇ ਇਹ ਕਿੰਨੀ ਸ਼ਰਮਨਾਕ ਗੱਲ ਹੈ ਕਿ ਸੜਕ ਦੇ ਉੱਤੇ ਸ਼ਰੇਆਮ ਕੁੜੀ ਨੇ ਕੱਪੜੇ ਲਾਹੇ ਹੋਏ ਨੇ ਤੇ ਮੁੰਡਾ ਉਹਦੇ ਪੱਟਾਂ ਵਿੱਚ ਇੰਜੈਕਸ਼ਨ ਲਗਾ ਰਿਹਾ ਹੈ। ਤੇ ਆਖਰ ਇਸ ਤਰ੍ਹਾਂ ਨਸ਼ੇ ਦੇ ਉੱਤੇ ਠੱਲ੍ਹ ਕਿਉਂ ਨਹੀਂ ਪਾਈ ਜਾ ਰਹੀ? ਤੁਸੀਂ ਵੀ ਇੱਕ ਵਾਰ ਵੀਡੀਓ ਦੇਖੋ, ਸੁਣੋ ਕੁੜੀ ਕੀ ਕਹਿ ਰਹੀ ਹੈ।
ਬੁਲਾ ਆ ਵੇਖੋ ਜੀ, ਆਹ ਟੀਕਾ ਫੜਿਆ ਨੇ ਹੱਥ।
ਕਹਿ, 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 ਜਿਹਨੂੰ ਕਹਿਣਾ ਤੂੰ ਡਾਂਗ ਮਾਰੀ ਨਾ।
ਰੁਕ ਜਾ, ਰੁਕ ਜਾ। ਇੱਕ ਮਿੰਟ ਰੁਕ, ਪਾਪਾ ਜੀ ਦੱਸੋ ਕੀ ਕਰਨ ਦੇ? ਇਹ ਕੀ ਕਰਨ ਦੇ ਦੱਸੋ?
ਪੱਕੇ ਟੀਕੇ ਲਾਉਂਦੇ ਕਿੱਥੇ?
ਇੱਕ ਮਿੰਟ ਰੁਕ, ਰੁਕ। ਓਏ ਫੋਨ ਲਾ ਥਾਣੇ, ਫੋਨ ਲਾਈਂ। 112 ਨੂੰ ਫੋਨ ਲਾ।
ਮਾਲ ਮੰਡੀ ਚੱਲ ਆ।
ਚੱਲ, ਚੱਲ, ਮੋਟਰ ਫੜ, ਚੱਲ ਚਲੀਏ।
ਮਾਲ ਮੰਡੀ।
ਬਹਿ ਪਾਪੇ ਨੂੰ ਬਹਾ ਨਾਲ।
ਪਤਾ ਰੋਜ਼ ਕਰਦੇ ਨੇ।
ਚਲਾ, ਚਲਾ।
ਉਹਨਾਂ ਨੂੰ ਪਤਾ ਰੋਜ਼।
ਕਿਹਦੇ ਕੋਲ ਲੈ ਕੇ ਆਈ? ਕਿਹਦੇ ਕੋਲ ਲੈ ਕੇ ਆਈ? ਕਿਹਦੇ ਕੋਲ ਲੈ ਕੇ ਆਈ?
ਮੈਂ ਜਿੱਥੋਂ ਮਰਜ਼ੀ ਲੈ।
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ?
ਕਿਉਂ, ਮੈਂ ਜਿੱਥੋਂ
ਇੱਧਰ ਆ, ਕਿੱਥੋਂ ਲਿਆ ਨਸ਼ਾ? ਸਮਾਨ ਕਿੱਥੋਂ ਲਿਆ? ਚੱਲ ਫਿਰ ਚੱਲ, ਚੱਲ। ਓਏ ਕਰ ਸਟਾਰਟ ਗੱਡੀ, ਕਰ ਸਟਾਰਟ।
ਜਾ ਤੂੰ ਇੱਥੇ ਲੈ ਆ।
ਚੱਲ, ਚੱਲ, ਲਿਆਉਣਾ ਹੁਣੇ ਮੈਂ ਪੁਲਿਸ, ਚੱਲ। ਟੀਕਾ ਕਿੱਥੇ? ਫੜਾ ਟੀਕਾ।
ਕਿਉਂ, ਕਿਉਂ ਫੜਾਈਏ?
ਨਹੀਂ, ਨਹੀਂ, ਇੱਕ ਮਿੰਟ ਬਾਪੂ, ਇੱਕ ਮਿੰਟ ਰੁਕ, ਰੁਕ ਇੱਕ ਮਿੰਟ।
ਪੈਸੇ ਖਰਚੇ।
ਨਹੀਂ, ਨਹੀਂ ਬਾਪੂ, ਇੱਕ ਮਿੰਟ ਰੁਕ। ਉਹ ਮੇਰੇ ਨਾਲ ਹੀ ਆਇਆ, ਉਹ ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ?
ਹਾਂ, ਮੇਰੇ ਨਾਲ ਹੀ ਆ ਉਹ।
ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ।
ਸਮਾਨ ਕਿੱਥੋਂ ਲਿਆਈ ਇਹ ਦੱਸ?
ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਆਹ ਵੇਖੋ ਜੀ, ਇਹ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ। ਵੇਖੋ, ਆਹ ਟੀਕਾ ਲਾਉਂਦੀ ਇੱਥੇ ਬਹਿ ਕੇ। ਤੇ ਆਹ ਭਈਆ ਭੈਣ ਚੋਦ ਇੱਥੇ ਇਹਦੇ। ਕੀ ਕਰਨੇ ਆ? ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਨੇ? ਦੱਸ। ਚੱਲ ਥਾਣੇ ਆ, ਚੱਲ ਥਾਣੇ। ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ। ਰੁਕ ਤੇਰੀ। ਚੱਲ ਆ, ਚੱਲ ਆ ਥਾਣੇ ਆ। ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਬੁਲਾ, ਮਾਰੀ। ਆ ਚੰਗੇ ਕੰਮ ਕਰਦੇ ਜੇ?
ਆਹੋ, ਚੰਗੇ ਕਰਦੇ ਹੁੰਦੇ।
ਆ ਲੋਕੀ ਵੇਖ ਕੇ ਲੰਘਣ ਦੇ, ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਕੋਈ ਗੱਲ ਨਹੀਂ, ਵੇਖ ਲੈਂਦੇ।
ਬੁਲਾਵਾਂ ਪੁਲਿਸ? ਲਾਈਂ ਫੋਨ, ਲਾਈਂ 112 ਤੇ ਫੋਨ ਲਾ।
ਉਹ ਵੇ ਗੱਡੀ ਲੱਗੀ।
ਲਾ। ਚੱਲ, ਚੱਲ ਆ ਫਿਰ।
ਉਹ ਵੇ ਕਾਲੀ ਗੱਡੀ, ਜਾ ਲੈ।
ਚੱਲ।